ਕਿਸਾਨ ਦੋਸਤੋ, ਕਣਕ ਦੀ ਵਾਢੀ ਦਾ ਕੰਮ ਵੱਡੀ ਪੱਧਰ 'ਤੇ ਚੱਲ ਰਿਹਾ ਅਤੇ ਨਾਲ ਦੀ ਨਾਲ ਕਿਸਾਨ ਵੀਰ ਤੂੜੀ ਵੀ ਬਣਾ ਰਹੇ ਨੇ, ਪਰ ਇਸ ਵਾਰ ਤੂੜੀ ਦੇ ਰੇਟਾਂ ਦੇ ਉੱਤੇ ਪੇਚ ਫਸਿਆ ਹੋਇਆ। ਪਿਛਲੇ ਸਾਲ ਸੀਜ਼ਨ ਦੇ ਵਿੱਚ ਤੂੜੀ ਦੇ ਰੇਟ ਉੱਚੇ ਸੀਗੇ, ਟਰਾਲੀ ਚਾਰ ਹਜ਼ਾਰ ਤੋਂ ਪੰਤਾਲੀ ਸੌ ਰੁਪਏ ਦੇ ਵਿਚਕਾਰ ਸੀਜ਼ਨ ਦੇ ਵਿੱਚ ਵੀ ਵਿਕ ਰਹੀ ਸੀ। ਜ਼ਿਮੀਂਦਾਰਾਂ ਨੂੰ ਸੀਜ਼ਨ ਦੇ ਵਿੱਚ ਜਿਹੜੇ ਤੂੜੀ ਦੇ ਰੇਟ ਕਾਫੀ ਵਧੀਆ ਮਿਲੇ, ਪਰ ਜਿੰਨਾ ਜ਼ਿਮੀਂਦਾਰਾਂ ਨੇ ਤੂੜੀ ਸਟੋਰ ਕਰ ਲਈ ਉਹਨਾਂ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਇਆ, ਸਗੋਂ ਨੁਕਸਾਨ ਹੋਇਆ, ਕਿਉਂਕਿ ਬਾਅਦ ਵਿੱਚ ਤੂੜੀ ਦੇ ਜਿਹੜੇ ਰੇਟ ਹੇਠਾਂ ਆ ਗਏ, ਸਟੋਰ ਕਰਨ ਦੇ ਉੱਤੇ ਖਰਚਾ ਸਗੋਂ ਹੋਰ ਆ ਗਿਆ, ਜੋ ਰੇਟ ਸੀਜ਼ਨ ਦੇ ਵਿੱਚ ਮਿਲਦੇ ਸੀ ਉਹ ਵੀ ਨਹੀਂ ਮਿਲੇ। ਇਸ ਕਰਕੇ ਬਹੁਤ ਸਾਰੇ ਜ਼ਿਮੀਂਦਾਰਾਂ ਨੇ ਸਟੋਰ ਕੀਤੀ ਹੋਈ ਤੂੜੀ ਵੇਚੀ ਨਹੀਂ। ਹਾਲੇ ਵੀ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਕੋਲ ਸਟੋਰ ਕੀਤੀ ਤੂੜੀ ਉਸੇ ਤਰ੍ਹਾਂ ਪਈ ਹੈ। ਉੱਪਰੋਂ ਤੂੜੀ ਦਾ ਨਵਾਂ ਸੀਜ਼ਨ ਆ ਗਿਆ, ਇਸ ਕਰਕੇ ਤੂੜੀ ਦੇ ਰੇਟਾਂ ਦੇ ਵਿੱਚ ਮੰਦੀ ਬਣੀ ਹੋਈ ਹੈ। ਜਿਨ੍ਹਾਂ ਜ਼ਿਮੀਂਦਾਰਾਂ ਦੇ ਕੋਲੇ ਪਹਿਲਾਂ ਸਟੋਰ ਕੀਤੀ ਤੂੜੀ ਪਈ ਹੋਈ ਹੈ, ਉਹਨਾਂ ਨੂੰ ਨਵੀਂ ਤੂੜੀ ਹੁਣ ਵੇਚਣੀ ਹੀ ਪੈਣੀ ਹੈ। ਉੱਪਰੋਂ ਕਣਕ ਦੀ ਫਸਲ ਕਾਫੀ ਵਧੀਆ, ਕਣਕ ਦਾ ਜਿਹੜਾ ਨਾੜ ਕਾਫੀ ਤਕੜਾ ਅਤੇ ਤੂੜੀ ਵੀ ਕਾਫੀ ਮਾਤਰਾ 'ਚ ਬਣ ਰਹੀ ਹੈ ਅਤੇ ਹੁਣ ਤੂੜੀ ਵੇਚਣ ਵਾਲੇ ਜ਼ਿਆਦਾ ਨੇ, ਤੂੜੀ ਖਰੀਦਣ ਵਾਲੇ ਘੱਟ ਨੇ। ਇਸ ਕਰਕੇ ਜਿਹੜਾ ਰੇਟ ਹੈ ਕੁਛ ਬਣਦਾ ਦਿਖਾਈ ਨਹੀਂ ਦੇ ਰਿਹਾ। ਪਿਛਲੇ ਸਾਲ ਵਾਲੀ ਜਿਹੜੀ ਤੂੜੀ ਪਈ ਹੈ ਉਹ ਸਾਢੇ ਤਿੰਨ ਸੌ ਤੋਂ ਚਾਰ ਸੌ ਰੁਪਏ ਕੁਆਂਟਲ ਦੇ ਲਗਭਗ ਵਿਕ ਰਹੀ ਹੈ। ਨਵੀਂ ਤੂੜੀ ਸੀਜ਼ਨ ਦੇ ਵਿੱਚ ਟਰਾਲੀ ਦੇ ਹਿਸਾਬ ਨਾਲ ਹੀ ਜ਼ਿਆਦਾਤਰ ਵਿਕਦੀ ਹੈ। ਪੁਰਾਣੀ ਤੂੜੀ ਪਈ ਹੋਣ ਕਰਕੇ ਅਤੇ ਰੇਟ ਘੱਟ ਹੋਣ ਕਰਕੇ ਨਵੀਂ ਤੂੜੀ ਦੀ ਜਿਹੜੀ ਟਰਾਲੀ ਹੈ ਉਹਦਾ ਰੇਟ ਫਸਿਆ ਹੋਇਆ। ਵੇਚਣ ਵਾਲਾ ਜ਼ਿਮੀਂਦਾਰ ਪੈਂਤੀ ਸੌ ਤੋਂ ਚਾਰ ਹਜ਼ਾਰ ਰੇਟ ਮੰਗਦਾ, ਪਰ ਖਰੀਦਣ ਵਾਲਾ ਪੱਚੀ ਸੌ ਤੋਂ ਵੀ ਹੇਠਾਂ ਮੰਗੀ ਜਾਂਦਾ ਅਤੇ ਉੱਪਰੋਂ ਤੂੜੀ ਦੀ ਜਿਹੜੀ ਬਣਵਾਈ ਦਾ ਰੇਟ ਚੌਦਾਂ ਪੰਦਰਾਂ ਸੌ ਰੁਪਏ ਟਰਾਲੀ ਪਿੱਛੇ ਚੱਲਦਾ ਅਤੇ ਜ਼ਿਮੀਂਦਾਰ ਦੇ ਪੱਲੇ ਕੁਝ ਨਹੀਂ ਪੈਂਦਾ। ਜਿੰਨਾ ਜ਼ਿਮੀਂਦਾਰਾਂ ਨੇ ਜਿੰਨਾ ਜ਼ਿਮੀਂਦਾਰਾਂ ਦੇ ਕੋਲ ਸਟੋਰ ਕਰਨ ਵਾਸਤੇ ਥਾਂ ਖਾਲੀ ਹੈਗੀ ਹੈ ਉਹ ਤਾਂ ਤੂੜੀ ਸਟੋਰ ਕਰ ਰਹੇ ਨੇ, ਪਰ ਜਿਨ੍ਹਾਂ ਦੇ ਕੋਲੇ ਪਿਛਲੇ ਸੀਜ਼ਨ ਵਾਲੀ ਤੂੜੀ ਹੀ ਸਟੋਰ ਕੀਤੀ ਪਈ ਹੈ ਉਹਨਾਂ ਨੂੰ ਜਾਂ ਤਾਂ ਮਜਬੂਰੀ ਬਸ ਤੂੜੀ ਵੇਚਣੀ ਪੈ ਰਹੀ ਹੈ ਜਾਂ ਫਿਰ ਉਹ ਬਾਹਰ ਖੇਤਾਂ ਦੇ ਵਿੱਚ ਧੜ ਲਿਪ ਸਕਦੇ ਨੇ। ਕੁਝ ਜ਼ਿਮੀਂਦਾਰ ਸਸਤੀ ਮਹਿੰਗੀ ਤੂੜੀ ਵੇਚ ਵੀ ਰਹੇ ਨੇ, ਜੋ ਰੇਟ ਚੱਲੂਗਾ ਲੈ ਲਵਾਂਗੇ ਕਹਿ ਕੇ ਇੱਕ ਦੂਜੇ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਨੂੰ ਤੂੜੀ ਦੇ ਰਹੇ ਨੇ। ਇਸ ਕਰਕੇ ਸੀਜ਼ਨ ਦੇ ਵਿੱਚ ਤਾਂ ਰੇਟ ਕੋਈ ਬਹੁਤ ਜ਼ਿਆਦਾ ਉੱਚਾ ਹੋਣ ਦੀ ਉਮੀਦ ਨਹੀਂ। ਅੱਗੇ ਜਾ ਕੇ ਜਿਹੜੀ ਸਟੋਰ ਕੀਤੀ ਤੂੜੀ ਹੈ, ਸੀਜ਼ਨ ਲੰਘਣ ਤੋਂ ਬਾਅਦ ਉਹਦੇ ਰੇਟ ਥੋੜ੍ਹੇ ਬੜੇ ਜ਼ਰੂਰ ਵੱਧ ਸਕਦੇ ਨੇ, ਕਿਉਂਕਿ ਜੋ ਕਿਸਾਨ ਤੂੜੀ ਸਟੋਰ ਕਰ ਲੈਂਦੇ ਨੇ ਫਿਰ ਉਹ ਜਲਦੀ ਵੇਚਦੇ ਨਹੀਂ। ਇਸ ਕਰਕੇ ਤੂੜੀ ਦੀ ਜਦੋਂ ਮੰਗ ਵੱਧ ਵੱਧ ਜਾਂਦੀ ਹੈ ਤਾਂ ਫਿਰ ਰੇਟ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਫਰਕ ਪੈ ਜਾਂਦਾ। ਬਾਕੀ ਬਾਹਰਲੀਆਂ ਸਟੇਟਾਂ ਦੇ ਵਿੱਚ ਹੜ੍ਹ ਦਾ ਕਈ ਵਾਰੀ ਸੋਕਾ ਪੈ ਜਾਂਦਾ, ਉਹਦੇ ਕਰਕੇ ਵੀ ਤੂੜੀ ਦੇ ਰੇਟ ਵੱਧ ਜਾਂਦੇ ਨੇ। ਇਸ ਕਰਕੇ ਜਿੰਨੀ ਕੁ ਹੋ ਸਕਦੀ ਹੈ ਤੂੜੀ ਸਟੋਰ ਕਰ ਲਓ ਜਾਂ ਫਿਰ ਬਾਹਰ ਖੇਤਾਂ ਦੇ ਵਿੱਚ ਧੜ ਲਿਪ ਲਓ। ਜੇਕਰ ਜ਼ਿਆਦਾ ਹੀ ਰੇਟ ਘੱਟ ਜਾਂਦੇ ਨੇ ਤਾਂ ਫਿਰ ਤੂੜੀ ਬਣਾ ਕੇ ਵੇਚਣ ਦੇ ਨਾਲੋਂ ਤੂੜੀ ਦੇ ਨਾੜ ਨੂੰ ਖੇਤ ਦੇ ਵਿੱਚ ਵਾਹ ਦੇਣ 'ਚ ਫਾਇਦਾ।
ਕਿਉਂਕਿ ਤੂੜੀ ਦੇ ਨਾੜ ਦੇ ਵਿੱਚ ਕਾਫੀ ਮਾਤਰਾ 'ਚ ਤੱਤ ਹੁੰਦੇ ਨੇ ਜੋ ਮਿੱਟੀ ਨੂੰ ਮਿੱਟੀ ਨੂੰ ਉਪਜਾਊ ਬਣਾਉਣ 'ਚ ਕਾਫੀ ਮਦਦ ਕਰਦੇ ਨੇ। ਰੇਟ ਜ਼ਿਆਦਾ ਥੱਲੇ ਆਉਣ ਦੀ ਸੂਰਤ ਵਿੱਚ ਇਹ ਸਾਰਿਆਂ ਨਾਲੋਂ ਵਧੀਆ ਤਰੀਕਾ ਪਰਾਲੀ ਨੂੰ, ਤੂੜੀ ਦੀ ਪਰਾਲੀ ਨੂੰ ਖੇਤ ਦੇ ਵਿੱਚ ਹੀ ਵਾਹ ਦਿਓ। ਇਹਦੇ ਨਾਲ ਨਾਲੇ ਤਾਂ ਮਿੱਟੀ ਦੀ ਉਪਜਾਊ ਸ਼ਕਤੀ ਬਣਦੀ ਹੈ, ਨਾਲੇ ਜਿਹੜੀ ਤੂੜੀ ਦੀ ਫਿਰ ਮੰਗ ਵੱਧ ਜਾਂਦੀ ਹੈ, ਕਿਉਂਕਿ ਜਦੋਂ ਤੂੜੀ ਕੁਛ ਨਾ ਕੁਛ ਵਿੱਚ ਵਾਹ ਤੀ ਅਤੇ ਮੰਗ ਵੱਧ ਜਾਣੀ ਹੈ, ਉਹਦੇ ਨਾਲ ਰੇਟਾਂ ਦੇ ਵਿੱਚ ਫਾਇਦਾ ਹੋ ਸਕਦਾ। ਸੋ ਤੂੜੀ ਦੀ ਟਰਾਲੀ ਇਸ ਵੇਲੇ ਕੀ ਭਾਅ ਵਿਕ ਰਹੀ ਹੈ, ਇਹ ਗੱਲ ਪੂਰੀ ਖੁੱਲ੍ਹ ਕੇ ਸਾਹਮਣੇ ਨਹੀਂ ਆਈ, ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰਾਂ ਨੇ ਤਾਂ ਹਾਲੇ ਤੂੜੀ ਬਣਾਉਣੀ ਹੀ ਸ਼ੁਰੂ ਨਹੀਂ ਕੀਤੀ। ਜਿਨ੍ਹਾਂ ਕੋਲੇ ਤੂੜੀ ਹੈਗੀ, ਬਣਾ ਰਹੇ ਨੇ, ਉਹ ਉਹਨਾਂ ਦਾ ਕੋਈ ਰੇਟ ਖੁੱਲ੍ਹ ਨਹੀਂ ਰਿਹਾ। ਇਸ ਕਰਕੇ ਆਪਣੇ ਆਪਣੇ ਏਰੀਏ ਦੇ ਵਿੱਚ ਜੇਕਰ ਤੁਹਾਨੂੰ ਪਤਾ ਲੱਗਦਾ ਵੀ ਕਿਹੜਾ ਤੂੜੀ ਲੈਂਦਾ, ਕੀ ਭਾਅ ਵੇਚਦਾ, ਉਹ ਸਾਰੀ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ, ਤਾਂ ਕਿ ਬਾਕੀ ਕਿਸਾਨਾਂ ਨੂੰ ਵੀ ਪਤਾ ਲੱਗ ਜਾਵੇ ਅਤੇ ਰੇਟ ਆ ਜਿਹੜਾ ਖੁੱਲ੍ਹ ਕੇ ਸਾਹਮਣੇ ਆ ਜਾਵੇ। ਅਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।